ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਈਟੀਟੀ ਭਰਤੀ ਨੂੰ ਲੈ ਕੇ ਇੱਕ ਨਵਾਂ ਨੋਟਿਸ ਤੁਹਾਡੇ ਨਾਲ ਸਾਂਝਾ ਕਰਨਾ ਹੈ। 22/8/25 ਦੀ ਤਰੀਕ ਪਈ ਹੋਈ ਹੈ, ਦੇਰ ਸ਼ਾਮ ਨੋਟਿਸ ਅੱਜ ਜਾਰੀ ਕੀਤਾ ਗਿਆ। ਸੋ ਇਹ ਨੋਟਿਸ ਹੈਗਾ ਜੀ ਈਟੀਟੀ 5994 ਭਰਤੀ ਨੂੰ ਲੈ ਕੇ। ਈਟੀਟੀ 5994 ਭਰਤੀ ਦਾ ਜੋ ਪ੍ਰੋਸੈਸ ਚੱਲਦਾ ਪਿਆ, ਉਹਦੇ ਬਾਬਤ ਜਿਹੜੀਆਂ ਨੇ ਸਕਰੂਟਨੀ ਲਿਸਟਾਂ ਪਹਿਲਾਂ ਜਾਰੀ ਕੀਤੀਆਂ ਗਈਆਂ ਸੀ। ਸਕਰੂਟਨੀ ਲਈ ਜਿਹੜਾ ਆ ਸੱਦਾ ਦਿੱਤਾ ਗਿਆ ਸੀ 21/8/2025 ਨੂੰ ਤੇ ਇਹ ਸੀਗੇ ਜੀ ਹੈਂਡੀਕੈਪਟ ਆਰਥੋ ਕੈਟਾਗਰੀ ਦੇ ਜਿਹੜੇ ਸਾਥੀ ਸੀ, ਜਿਨ੍ਹਾਂ ਦਾ ਲਿਸਟਾਂ ਦੇ ਵਿੱਚ ਨਾਮ ਆਇਆ ਸੀ। ਸੋ ਇਹਨਾਂ ਜਿਹੜੇ ਕੈਂਡੀਡੇਟਸ ਨੇ, ਜਿਹੜੇ ਸਾਥੀ ਨੇ, ਇਹਨਾਂ ਦੇ ਜਿਹੜੇ ਨਹੀਂ ਹਾਜ਼ਰ ਹੋਏ, ਗੈਰ ਹਾਜ਼ਰ ਰਹੇ ਨੇ ਸਕਰੂਟਨੀ ਵੇਲੇ, ਉਦੋਂ ਜਦੋਂ ਸ਼ਡਿਊਲ ਹੋਇਆ ਸੀ, ਸੋ ਉਹਨਾਂ ਨੂੰ ਇੱਕ ਹੋਰ ਮੌਕਾ ਦਿੰਦੇ ਹੋਏ ਜਿਹੜਾ ਆ 28/8/25, 28 ਅਗਸਤ 2025 ਨੂੰ ਇੱਕ ਹੋਰ ਇੱਥੇ ਜਿਹੜਾ ਚਾਂਸ ਦਿੱਤਾ ਜਾ ਰਿਹਾ। ਤੇ ਉਪਰੋਕਤ ਅਨੁਸਾਰ ਜਿਹੜਾ ਆ ਇਹ ਹੁਣ ਜਿਹੜੇ 21 ਤਰੀਕ ਨੂੰ ਗੈਰ ਹਾਜ਼ਰ ਰਹੇ ਸੀ, ਉਹ 28 ਤਰੀਕ ਨੂੰ ਸਵੇਰੇ 10 ਤੋਂ ਲੈ ਕੇ 3 ਵਜੇ ਸਿੱਖਿਆ ਵਿਭਾਗ ਦੇ ਦਫ਼ਤਰ ਮੋਹਾਲੀ ਵਿਖੇ ਜਾ ਕੇ ਆਪਣੇ ਦਸਤਾਵੇਜ਼ਾਂ ਦੀ ਸਕਰੂਟਨੀ ਜਿਹੜੀ ਆ ਕਰਵਾ ਸਕਦੇ ਨੇ ਤੇ ਇਸ ਤੋਂ ਬਾਅਦ ਇਹਨਾਂ ਨੂੰ ਹੋਰ ਮੌਕਾ ਨਹੀਂ ਦਿੱਤਾ ਜਾਣਾ। ਤੇ ਅਸਲ ਦਸਤਾਵੇਜ਼ ਨਾਲ ਲੈ ਕੇ ਤੁਸੀਂ ਜਾਣੇ ਆ ਤੇ ਸਾਰੇ ਸਵੈ ਘੋਸ਼ਣਾ ਪੱਤਰ ਵਗੈਰਾ ਜੋ ਵੀ ਹੁੰਦਾ, ਉਹ ਨਾਲ ਤੁਸੀਂ ਨੱਥੀ ਕਰਕੇ ਜਾਣਾ ਹੈ। ਹੈਂਡੀਕੈਪਟ ਆਰਥੋ ਕੈਟਾਗਰੀ ਜੀ, ਇਹ ਜਿਹੜੇ 21 ਤਰੀਕ ਨੂੰ ਸ਼ਡਿਊਲ ਹੋਇਆ ਸੀ ਤੇ ਇਹਨਾਂ ਦਾ ਨਾਮ ਵੀ ਆਇਆ ਹੋਇਆ ਲਿਸਟਾਂ ਦੇ ਵਿੱਚ, ਤੇ 21 ਤਰੀਕ ਨੂੰ ਜਿਹੜੇ ਗੈਰ ਹਾਜ਼ਰ ਰਹੇ ਸੀ, ਉਹਨਾਂ ਨੂੰ ਮੌਕਾ ਦਿੱਤਾ ਗਿਆ ਤੇ 28 ਤਰੀਕ ਨੂੰ ਆਪਣੇ ਦਸਤਾਵੇਜ਼ਾਂ ਦੀ ਸਕਰੂਟਨੀ ਕਰਵਾ ਸਕਦੇ ਨੇ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਅਗਲੀ ਜੁਆਇਨਿੰਗ ਦਾ ਪ੍ਰੋਸੈਸ ਹੈ ਜਿਹੜਾ ਸ਼ੁਰੂ ਕਰ ਦਿੱਤਾ ਜਾਵੇਗਾ। ਜੇਕਰ ਕੋਈ ਕੁਐਸਚਨ ਸਵਾਲ ਨੇ ਤੁਹਾਡੇ, ਕਮੈਂਟ ਦੇ ਵਿੱਚ ਪੁੱਛ ਲੈਣਾ। ਇਜਾਜ਼ਤ ਦਿਓ, ਧੰਨਵਾਦ।